ਅੱਛਾ, ਕੋਈ ਲਾਈਵ ਸਮਾਗਮ ਵੀ ਕਰਾਇਆ ਜਾ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹਾਂਜੀ ਸ਼ਰਮਾ ਜੀ, ਮਾਲਵਾ ਟੀਵੀ ਤੇ ਸਿੱਧਾ ਪ੍ਰਸਾਰਣ ਹੋਏਗਾ ਜੀ ਇਹ।
ਫਤਿਹ। ਲਾਈਵ ਟੈਲੀਕਾਸਟ ਵੀ ਕਰਾਇਆ ਜਾ ਰਿਹਾ ਹੈ? ਠੀਕ ਹੈ।
ਬਾਬਾ ਬੰਤਾ ਸਿੰਘ ਜੀ ਮੁੰਡਾ ਪਿੰਡ ਵਾਲੇ ਤੇ ਭਾਈ ਪ੍ਰਿਤਪਾਲ ਸਿੰਘ ਜੀ ਬਰਗਾੜੀ ਵਾਲੇ ਪਹੁੰਚ ਰਹੇ ਆ ਤੇ ਸਮੂਹ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਹੁੰਮ ਹੁਮਾ ਕੇ ਪਿੰਡ ਰਾਜੂ ਬੇਲੇ 16 ਤਰੀਕ ਨੂੰ ਪਹੁੰਚੋ ਅਤੇ ਗੁਰਮਤਿ ਸਮਾਗਮ ਦਾ ਲਾਹਾ ਲਓ। ਤੇ ਬਾਬਾ
ਮੰਗਾ ਆ ਗਿਆ ਕਿ ਨਹੀਂ? ਮੰਗਾ, ਮੰਗਾ ਲੱਗਾ।
ਲਓ ਜੀ, ਆਹ ਬਾਬਾ ਲਾਲ ਸਿੰਘ ਜੀ ਕੁੱਲੀ ਵਾਲੇ ਦੀ ਬਰਸੀ ਨੂੰ ਸਮਰਪਿਤ ਮਹਾਨ ਕੀਰਤਨ ਦਰਬਾਰ ਕਰਵਾਇਆ ਜਾ ਰਿਹਾ ਰਾਜੂ ਬੇਲਾ ਵਿਖੇ 16 ਫਰਵਰੀ ਨੂੰ। ਤੇ ਆਓ ਤੁਹਾਨੂੰ ਪਿੰਡ ਦੇ ਮੇਨ ਪਤਵੰਤੇ ਸੱਜਣਾਂ ਨੂੰ ਗੁਰਦੁਆਰਾ ਸਾਹਿਬ ਵਿਖੇ ਮਿਲਾਉਂਦੇ ਹਾਂ, ਸੁਣਦੇ ਹਾਂ ਉਹਨਾਂ ਦੀ ਗੱਲਬਾਤ ਕੀ ਕਹਿੰਦੇ ਆ। ਆਓ ਜੀ, ਤੁਹਾਨੂੰ ਮਿਲਾਉਂਦੇ ਹਾਂ। ਵਾਹਿਗੁਰੂ ਜੀ ਕੀ ਫਤਿਹ। ਆ ਪਿੰਡ ਰਾਜੂ ਬੇਲਾ ਵਿਖੇ ਕੱਲ੍ਹ ਪਰਸੋਂ 16 ਤਰੀਕ ਨੂੰ ਗੁਰਮਤਿ ਸਮਾਗਮ ਕਰਾਇਆ ਜਾ ਰਿਹਾ ਤੇ ਉਹਦੇ ਸਬੰਧ ਵਿੱਚ ਅਸੀਂ ਪੁੱਛਦੇ ਹਾਂ ਕਿ ਉਹ ਕੌਣ ਕੌਣ ਆ ਰਿਹਾ ਤੇ ਕਿਸ ਤਰ੍ਹਾਂ ਦਾ ਪ੍ਰੋਗਰਾਮ, ਡਿਸਿਪਲਿਨ ਕਿਸ ਤਰ੍ਹਾਂ ਦਾ, ਸਾਰੇ ਬਾਰੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਖੜ੍ਹੇ ਨੇ ਪ੍ਰਧਾਨ ਕੁੰਦਨ ਸਿੰਘ ਜੀ ਤੇ ਅਸੀਂ ਇਹਨਾਂ ਨਾਲ ਵਿਚਾਰ ਵਟਾਂਦਰਾ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਸੀਂ ਆਏ ਸੀ ਤੁਹਾਡੇ ਪਿੰਡ, ਪਤਾ ਲੱਗਾ ਨਗਰ ਕੀਰਤਨ ਕਰਵਾ ਰਹੇ ਹੋ ਤੁਸੀਂ, ਕੀਰਤਨ ਸਮਾਗਮ ਕਰਾ ਰਹੇ ਹੋ।
ਹਾਂਜੀ, ਹਾਂਜੀ।
ਤੇ ਕੌਣ ਕੌਣ ਆ ਰਿਹਾ, ਕਿਸ ਕੀ ਥੋੜ੍ਹੀ ਵਿਚਾਰ ਦੱਸੋ।
ਇੱਥੇ ਬਰਗਾੜੀ ਵਾਲੇ ਆ ਰਹੇ ਨੇ, ਬਾਬਾ ਬੰਤਾ ਸਿੰਘ ਜੀ ਆ ਰਹੇ ਨੇ।
ਠੀਕ ਹੈ।
ਕਥਾਵਾਚਕ, ਹੋਰ ਵੀ ਕਵੀਸ਼ਰੀ ਜਥੇ ਆ ਰਹੇ ਨੇ।
ਠੀਕ ਹੈ।
ਤੇ 16 ਤਰੀਕ ਦਾ ਹੁੰਮ ਹੁਮਾ ਕੇ ਪ੍ਰੋਗਰਾਮ ਹੋ ਰਿਹਾ।
ਠੀਕ ਹੈ।
ਮੈਂ ਪਿੰਡ ਰਾਜੂਬੇਲੇ ਤੋਂ ਕੈਪਟਨ ਕੁੰਦਨ ਸਿੰਘ ਪ੍ਰਧਾਨ, ਸਾਡੀ ਸਭ ਕਮੇਟੀ ਵੱਲੋਂ, ਸਾਰੀ ਕਮੇਟੀ ਵੱਲੋਂ ਬੇਨਤੀ ਹੈ ਕਿ ਹੁੰਮ ਹੁਮਾ ਕੇ ਜਿੱਥੇ ਵੀ ਤੱਕ ਕੋਈ ਆਵਾਜ਼ ਸੁਣ ਰਿਹਾ ਔਰ ਦੇਖ ਰਿਹਾ, ਹੁੰਮ ਹੁਮਾ ਕੇ 16 ਤਰੀਕ ਨੂੰ ਪਿੰਡ ਰਾਜੂ ਬੇਲੇ ਵਿਖੇ ਸਮਾਗਮ ਹੋ ਰਿਹਾ, ਜਿੱਥੇ ਬਾਬਾ ਬੰਤਾ ਸਿੰਘ ਜੀ ਪਹੁੰਚ ਰਹੇ ਹਨ ਤੇ ਬਰਗਾੜੀ ਵਾਲੇ, ਤੇ ਹੁੰਮ ਹੁਮਾ ਕੇ ਸੰਗਤਾਂ ਨੇ ਦਰਸ਼ਨ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੰਗਰ ਦਾ?
ਲੰਗਰ ਦੀ ਸੇਵਾ ਅਤੁੱਟ ਵਰਤੇਗਾ ਜੀ, ਜਲੇਬੀਆਂ ਦਾ ਲੰਗਰ, ਜੋ ਵੀ ਪਕੌੜਿਆਂ ਦਾ ਲੰਗਰ, ਸਾਰੇ ਲੰਗਰ। ਬਹੁਤ ਕਿਰਪਾ ਵਾ ਗੁਰੂ ਮਹਾਰਾਜ ਦੀ ਨਗਰ ਤੇ, ਤੇ ਹੁੰਮ ਹੁਮਾ ਕੇ ਸੰਗਤਾਂ ਆਪਣੇ ਆਪ ਹੀ ਸਭ ਕੁਝ ਕਰੀ ਜਾ ਰਹੀਆਂ ਜੀ।
ਇਹ ਪਹਿਲਾ ਨਗਰ ਕੀਰਤਨ ਸਮਾਗਮ ਹੈ?
ਨਹੀਂ, ਨਹੀਂ ਜੀ, ਇਹ ਕਾਫੀ ਦੇਰ ਤੋਂ, 8-10 ਸਾਲ ਹੋ ਗਏ ਚੱਲਦੇ ਆ ਰਹੇ ਸਮਾਗਮ। ਬਰਸੀ ਸਮਾਗਮ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੀ ਯਾਦ ਵਿੱਚ ਕਰਾਉਂਦੇ ਆ ਆਪਾਂ।
ਠੀਕ ਹੈ, ਠੀਕ ਹੈ।
ਤੇ ਬਹੁਤ ਹੀ ਚੜ੍ਹਦੀ ਕਲਾ ਵਾ ਸਾਰੇ ਨਗਰ ਤੇ।
ਠੀਕ ਹੈ, ਠੀਕ।
ਪੂਰੇ ਇਲਾਕੇ ਦੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਵਾ ਤੇ ਜੀਵਨ ਸਫਲਾ ਕਰਦੀਆਂ ਸੰਗਤਾਂ।
ਤੇ ਇਹ 15-20 ਦਿਨ ਤੋਂ ਲਗਾਤਾਰ ਲੜੀਵਾਰ ਅਖੰਡ ਪਾਠ ਵੀ ਚੱਲ ਰਹੇ ਸੀ?
ਹਾਂਜੀ, 45 ਪਾਠਾਂ ਦੀ ਲੜੀ ਚੱਲ ਰਹੀ ਸੀ ਲਗਾਤਾਰ, ਤੇ ਜਿਨ੍ਹਾਂ ਦੇ ਕਿ 16 ਤਰੀਕ ਨੂੰ ਪੂਰਨ ਤੇ ਸੰਪੂਰਨ ਭੋਗ ਪੈਣਗੇ ਤੇ ਉਸ ਤੋਂ ਬਾਅਦ ਸਮਾਗਮ ਸ਼ੁਰੂ ਹੋਏਗਾ ਗਰਾਊਂਡ ਵਿੱਚ। ਤੇ ਸਮੂਹ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਸਮਾਗਮ ਵਿੱਚ ਜ਼ਰੂਰ ਪਹੁੰਚਣ ਤੇ ਜੀਵਨ ਸਫਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।